ਜੋ ਪੰਧੇਰ ਸਾਹਿਬ ਅਤੇ ਡੱਲੇਵਾਲ ਸਾਹਿਬ ਨੇ ਜਿਹੜੀਆਂ ਸਾਡੀਆਂ ਦਿੱਲੀ ਪੈਂਡਿੰਗ ਮੰਗਾਂ ਸੀ, ਉਹਨਾਂ ਨੂੰ ਮਨਵਾਉਣ ਵਾਸਤੇ ਅੰਦੋਲਨ ਸ਼ੁਰੂ ਕੀਤਾ ਹੈ ਪਿਛਲੀ ਤੇਰਾਂ ਤਰੀਕ ਤੋਂ। ਮੈਂ ਅੱਜ ਆਇਆ, ਆਪ ਮੇਰੇ ਨਾਲ ਕੁਝ ਨੌ ਨੌਜਵਾਨ ਮੁੰਡੇ ਵੀ ਨੇ। ਅਸੀਂ ਇਸ ਅੰਦੋਲਨ ਦਾ ਅੱਜ ਹਿੱਸਾ ਬਣ ਰਹੇ ਹਾਂ। ਅਸੀਂ ਹਰ ਸੰਭਵ ਯਤਨ ਕਰਾਂਗੇ ਵੀ ਇਹ ਅੰਦੋਲਨ ਜਿਹੜਾ ਮੋਦੀ ਨੇ ਬਹੁਤ ਦਬਾ ਕੇ ਰੱਖਿਆ ਹੋਇਆ ਹੈ, ਸਾਡੀਆਂ ਮੰਗਾਂ ਦਿੱਲੀ ਮੋਰਚੇ ਦੀਆਂ ਮੰਨੀਆਂ ਹੋਈਆਂ ਨਹੀਂ ਮਨਾ ਰਿਹਾ, ਮੰਨੀਆਂ, ਉਹਨੂੰ ਮਨਵਾਉਣ ਵਾਸਤੇ ਅਸੀਂ ਹਰ ਸੰਭਵ ਯਤਨ ਕਰਾਂਗੇ। ਲੋਕਾਂ 'ਚ ਜਾਵਾਂਗੇ, ਸਟੇਜਾਂ 'ਤੇ ਆਵਾਂਗੇ, ਪ੍ਰੈਸ 'ਚ ਜਾਵਾਂਗੇ। ਅੱਜ ਮੈਂ ਪਹਿਲੇ ਦਿਨ ਸੰਖੇਪ ਜਿਹੀ ਤੁਹਾਨੂੰ ਮੀਡੀਆ ਨੂੰ ਜਾਣਕਾਰੀ ਦੇ ਰਿਹਾ। ਅੱਜ ਤੋਂ ਸਾਡਾ ਇਹ ਸੰਘਰਸ਼ ਇਸ ਜਿਹੜਾ ਸ਼ੁਰੂ ਹੋਇਆ ਦੇਸ਼ ਵਿਆਪਕ ਐਮ ਐਸ ਸਵਾਮੀਨਾਥਨ ਉੱਤੇ, ਕਿਉਂਕਿ ਐਮ ਐਸ ਸਵਾਮੀਨਾਥਨ ਬਹੁਤ ਉਹਦੇ ਉੱਤੇ ਮੈਂ ਦਾਸ ਨੇ ਕੰਮ ਕੀਤਾ ਹੈ। ਮੇਰਾ ਅੱਜ ਧਰਮ ਬਣਦਾ ਹੈ ਉਹ ਸਵਾਮੀਨਾਥਨ ਦੀ ਵਿਚਾਰਧਾਰਾ ਨੂੰ ਜਿੱਤੀਏ ਸੀ।
ਹਾਂਜੀ, ਅੱਜ ਬਹਿਰੂ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਦੇਸ਼ ਦੇ, ਤੋਂ ਉਹਨਾਂ ਨੇ ਅੱਜ ਜਿਹੜੇ ਦੋ ਵੱਡੇ ਫੋਰਮਾਂ ਵੱਲੋਂ ਮੋਰਚੇ ਚੱਲ ਰਹੇ ਆ, ਉਹਨਾਂ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਸੀ। ਧੰਨਵਾਦ ਕਰਦੇ ਹਾਂ। ਸਾਹਨੀ ਸਾਹਿਬ ਵੀ ਸਾਡੇ ਨਾਲ ਹੈਗੇ ਆ। ਧੰਨਵਾਦ।